ਮੇਰਾ ਭਾਜੀ ਜੰਗ ਬਹਾਦਰ ਸਿੰਘ।
ਕਿ ਕਿੱਥੇ ਤੋਂ ਰਹਿਣ ਵਾਲੇ ਭਾਜੀ?
ਅਸੀਂ ਭਾਜੀ ਭੱਲਾ ਕਲੋਨੀ ਦੇ।
ਤੇ ਭਾਜੀ, ਕੀ ਮਾਮਲਾ ਹੋਇਆ ਜਿਹੜਾ ਤੁਹਾਡਾ ਬੱਚਾ ਜਿਹੜਾ ਮਿਸਿੰਗ ਹੋ ਗਿਆ ਹੈ? ਇਹ ਸਾਰਾ ਡਿਟੇਲ ਨਾਲ ਦੱਸਿਓ, ਅ, ਕਿੰਨੇ ਵਜੇ ਮਿਸਿੰਗ ਹੋਇਆ, ਕਿੰਨੀ ਤਰੀਕ ਨੂੰ ਹੋਇਆ?
ਭਾਜੀ ਕੱਲ੍ਹ ਗਿਆਰਾਂ ਤਰੀਕ ਨੂੰ ਸਵਾ ਕੁ ਛੇ ਵਜੇ ਟਿਊਸ਼ਨ 'ਤੇ ਜਾਂਦਾ ਭਾਜੀ ਉਹ, ਅਤੇ ਟਿਊਸ਼ਨ 'ਤੇ ਨਹੀਂ ਗਿਆ।
ਹੂੰ। ਹੂੰ।
ਅਸੀਂ ਫਿਰ ਉਹਨਾਂ ਨੂੰ ਫੋਨ ਕੀਤਾ ਜਦੋਂ ਸਵਾ ਕੁ ਅੱਠ ਵਜੇ ਛੁੱਟੀ ਹੁੰਦੀ ਉਹਨੂੰ, ਅਤੇ ਸਵਾ ਕੁ ਅੱਠ ਵਜੇ ਫੋਨ ਕੀਤਾ ਉਹਨਾਂ ਨੂੰ, ਅਤੇ ਉਹਦੇ ਮੈਡਮ ਕਹਿੰਦੇ ਕਿ ਉਹ ਘਰ ਨਹੀਂ ਆਇਆ, ਟਿਊਸ਼ਨ 'ਤੇ ਨਹੀਂ ਆਇਆ, ਸੋਰੀ।
ਅੱਛਾ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਜਿਹੜੀ ਆ ਜਾਂਚ ਜਿਹੜੀ ਸ਼ੁਰੂ ਕਰਤੀ ਫਟਾਫਟ। ਉਸੀ ਟਾਈਮ ਅਸੀਂ ਗਏ ਹਾਂ, ਫਿਰ ਸਾਡੇ ਥਾਣੇ ਗਏ ਹਾਂ, ਉਹਨਾਂ ਨੇ ਵੀ ਸਾਡਾ ਜਿਹੜੀ ਆ ਪਰ ਲਿਖੀ ਆ ਕੰਪਲੇਂਟ ਲਿਖੀ ਉਸੀ ਟਾਈਮ ਸਾਡੀ। ਉਹਨਾਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ ਵੀ ਸਾਡਾ। ਹੁਣ ਵੀ ਭਾਜੀ ਸਾਰਾ ਚੱਲ ਰਿਹਾ ਵਾ। ਸੀ ਬੀ ਆਈ ਦੀ ਵੀ ਆਈ ਆ ਟੀਮ, ਉਹਨਾਂ ਨੇ ਵੀ ਵੱਖਰੇ ਵੱਖਰੇ ਇਲਾਕਿਆਂ ਦੇ ਵਿੱਚ ਜਿਹੜਾ ਵਾ ਉਹ ਭੇਜੇ ਹੋਏ ਆਪਣੇ ਬੰਦੇ।
ਅਤੇ ਤੁਹਾਨੂੰ ਕੀ ਲੱਗਦਾ ਕਿ ਅ, ਬੱਚਾ ਘਰੋਂ ਨੋਰਮਲ ਗਿਆ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ ਹਾਂਜੀ, ਬਿਲਕੁਲ ਨੋਰਮਲ, ਕੋਈ ਗੱਲਬਾਤ ਨਹੀਂ ਆ। ਤਾਂ ਸਾਡੇ ਕੋਲ ਫੁਟੇਜ ਹੈਗੀਆਂ ਉਹਦੀਆਂ, ਉਹ ਨੱਚਦਾ ਹੀ ਜਾਣ ਡਿਆ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਆ ਕਿ ਕੋਈ ਪ੍ਰੈਸ਼ਰ ਆ ਜਾਂ ਕੋਈ ਦਿਮਾਗ 'ਤੇ ਕੋਈ ਪ੍ਰੋਬਲਮ ਆ, ਕੋਈ ਇਹੋ ਜਿਹੀ ਗੱਲ ਨਹੀਂ ਆ। ਬਸ ਬੱਚੇ ਤੁਹਾਨੂੰ ਪਤਾ ਪਤਾ ਨਹੀਂ ਸਮਝ ਸਾਨੂੰ ਵੀ ਨਹੀਂ ਸਮਝ ਲੱਗੀ ਕੀ ਬਣਿਆ ਸਾਡੇ ਨਾਲ।
ਕੋਈ ਅ, ਜਿਹੜੀ ਸੀਸੀਟੀਵੀ ਲਾਸਟ ਜਿਹੜੀ ਆ, ਉਹ ਕਿੱਥੋਂ ਦੀ ਲੋਕੇਸ਼ਨ ਜਿਹੜੀ ਆ ਰਹੀ ਹੈ?
ਸੀ ਸੀ ਟੀ ਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ ਲਾਸਟ।
ਅੱਛਾ।
ਹਾਂਜੀ ਹਾਂਜੀ। ਅਤੇ ਉਹ ਜ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ।
ਠੀਕ ਹੈ।
ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ।
ਹੂੰ।
ਸੀ ਬੀ ਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਅ, ਜਿਹੜੇ ਅ, ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਅ, ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ ਘਰ ਆ ਜਾ ਪੁੱਤ, ਬਸ ਹੋ ਗਈ ਉਹਨਾਂ ਦੀ।
ਇੱਕ ਵਾਰੀ ਤੁਸੀਂ ਆਪਣੇ ਬੇਟੇ ਦੀ ਤਸਵੀਰ ਦਿਖਾ ਦਿਓ ਕਿ ਜਿਹੜੇ ਲੋਕ ਅਗਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦੇ, ਅਗਰ ਤੁਹਾਡੇ ਬੱਚੇ ਨੂੰ ਅਗਰ ਕੋਈ ਦੇਖੇ ਤਾਂ ਇੱਕ ਵਾਰੀ ਤੁਸੀਂ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ। ਹਾਂਜੀ, ਮੈਂ ਸਾਰਾ ਕੁਝ ਦੱਸ ਦੇਣਾ। ਆਹ ਬੇਟਾ ਹੈ ਜੀ, ਬਲੂ ਕਲਰ ਦਾ ਇਹਨੇ ਪਟਕਾ ਬੰਨਿਆ ਜੇ, ਯੈਲੋ ਕਲਰ ਦੀ ਟੀ-ਸ਼ਰਟ ਪਾਈ ਜੇ, ਬਲੂ ਕਲਰ ਦਾ ਪਜਾਮਾ ਜੇ, ਮੈਰੂਨ ਕਲਰ ਦਾ ਬੈਗ ਉਹਨੇ ਮੋਢੇ 'ਤੇ ਪਾਇਆ ਹੋਇਆ ਜੇ। ਸਰਦਾਰ ਸੋਹਣਾ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਵੀ ਗੱਲ ਨਹੀਂ ਆ। ਬਸ ਮੈਂ
ਤੇ ਭਾਜੀ, ਅਗਰ ਤੁਹਾਡੇ ਬੱਚੇ ਨੂੰ ਕੋਈ ਅ, ਲੱਭਦਾ ਹੈ ਜਾਂ ਦੇਖਦਾ ਹੈ ਤੇ ਕਿ- ਕਿਸ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨਾ?
ਹਾਂਜੀ, ਮੈਂ ਨੰਬਰ ਬੋਲ ਦਿੰਦਾ ਭਾਜੀ, ਛਿਆਨਵੇਂ ਛਿਆਲੀ ਅਠਵੰਜਾ ਪੰਦਰਾਂ ਤੇਰ੍ਹਾਂ, ਛਿਆਨਵੇਂ ਛਿਆਲੀ, ਇਹ ਦੂਸਰਾ ਨੰਬਰ ਹੈਗਾ ਛਿਆਨਵੇਂ ਛਿਆਲੀ ਇਕੱਤੀ ਇੱਕੀ ਛੱਤੀ। ਦੋ ਨੰਬਰ ਹੈਗੇ ਆ, ਸੰਪਰਕ ਕਰੋ। ਹੱਥ ਜੋੜ ਕੇ ਬੇਨਤੀ, ਕਿਤੇ ਵੀ ਬੱਚਾ ਮਿਲਦਾ ਉਹਨੂੰ ਸਾਡੇ ਕੋਲ ਲੈ ਕੇ ਆਓ।
ਆ ਰਹੀ ਹੈ।
ਸੀ ਸੀ ਟੀ ਵੀ ਜਿਹੜੀ ਲਾਸਟ ਜਿਹੜੀ ਆ ਰਹੀ ਜੇ, ਉਹ ਭਾਜੀ ਆ ਰਹੀ ਹਰਗੋਬਿੰਦ ਐਵਨਿਊ ਦੀ ਲਾਸਟ।
ਅੱਛਾ।
ਹਾਂਜੀ ਹਾਂਜੀ। ਅਤੇ ਉਹ ਜ ਉਹ ਹਰਗੋਬਿੰਦ ਐਵਨਿਊ ਜਿਹੜੀ ਆ ਬਾਹਰ ਨਿਕਲ ਜਾਂਦੀ ਕਾਲਿਆਂ ਵਾਲੇ ਰੋਡ 'ਤੇ।
ਠੀਕ ਹੈ।
ਲਾਸਟ ਜਿਹੜੀ ਫੁਟੇਜ ਹੈਗੀ ਉਹ ਸਾਡੇ ਕੋਲ ਉਹ ਹੈਗੀ ਆ, ਅਤੇ ਬਾਕੀ ਜਿਹੜੀ ਅੱਗੇ ਦੀ ਜਾਂਚ ਹੈਗੀ ਉਹ ਚੱਲਦੀ ਪਈ ਜੇ।
ਹੂੰ।
ਸੀ ਬੀ ਆਈ ਦੀ ਜਿਹੜੀ ਬਾਕੀ ਦੇ ਹੈਗੇ ਮੁਲਾਜ਼ਮ ਸਾਰੇ ਉਹ ਲੱਗੇ ਹੋਏ ਆ।
ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ?
ਹਾਂਜੀ ਹਾਂਜੀ, ਪੂਰਾ ਸਹਿਯੋਗ ਭਾਜੀ, ਕੋਈ ਕੋਈ ਕਮੀ ਪੇਸ਼ੀ ਨਹੀਂ ਭਾਜੀ। ਬਸ ਬ ਬੇਨਤੀ ਆ, ਬਸ ਪੁੱਤ ਘਰ ਆ ਜਾ ਤੂੰ।
ਤੇ ਅ, ਜਿਹੜੇ ਅ, ਦੇਖ ਰਹੇ ਨੇ ਤੁਹਾਨੂੰ ਜਾਂ ਤੁਹਾਡਾ ਬੱਚਾ ਜਿਹੜਾ ਅ, ਦੇਖ ਰਿਹਾ ਤੁਹਾਨੂੰ, ਉਹਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਉਹਨੂੰ ਇਹੋ ਕਹਿੰਦੇ, ਘਰ ਆ ਜਾ ਪੁੱਤ, ਬਸ ਹੋ ਗਈ ਉਹਨਾਂ ਦੀ।